ਫਗਵਾੜਾ ਵਿਖੇ bus stand ਤੇ ਬੈਠੇ ਇੱਕ ਜੋੜੇ ਨੂੰ ਦੋ ਨਕਲੀ ਪੁਲਿਸ ਮੁਲਾਜ਼ਮਾਂ ਨੇ ਤੰਗ ਪਰੇਸ਼ਾਨ ਕਰਦੇ ਹੋਏ ਉਹਨਾਂ ਨੂੰ ਥਾਣੇ ਲੈ ਜਾਣ ਦੀਆਂ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਉਕਤ ਜੋੜੇ ਨਾਲ ਇਹਨਾਂ ਨੌਜਵਾਨਾਂ ਦੀ ਤਕਰਾਰਬਾਜ਼ੀ ਹੋ ਗਈ ਅਤੇ ਗੱਲ ਇੰਨੀ ਵੱਧ ਗਈ ਕਿ ਮੌਕੇ ਤੇ ਥਾਣਾ ਸਿਟੀ ਦੀ ਪੁਲਿਸ ਆ ਗਈ ਅਤੇ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਪਤਾ ਲੱਗਾ ਕਿ ਉਕਤ ਦੋਵੇਂ ਨੌਜਵਾਨ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸਨ, ਉਹ ਨਕਲੀ ਪੁਲਿਸ ਮੁਲਾਜ਼ਮ ਸਨ, ਜਿਨ੍ਹਾਂ ਨੂੰ ਅਸਲੀ ਪੁਲਿਸ ਮੁਲਾਜ਼ਮ ਫੜ ਕੇ ਥਾਣੇ ਲੈ ਗਏ। ਕੀ ਸੀ ਸਾਰਾ ਮਾਮਲਾ, ਪੀੜਿਤ ਪੱਖ ਦੇ ਮੂੰਹੋਂ ਪਹਿਲਾਂ ਉਹ ਸੁਣੋ।
दो लोग यूँ पकड़े गए। मैं मेरा जो बैग था वो रह गया था बस में, तो मैं बस का वेट कर रहा था।
हम्म हम्म
अब मैं और मेरी वाइफ यहीं बैठे थे चेयर पे, तो ये दोनों पीछे से आके पहले हंसता कमेंट करते हैं।
हम्म
मैंने इग्नोर किया, इग्नोर करके फिर आके पूछता है तुम मैरिड हो अनमैरिड हो, भगा के लाया मैंने।
हाँ हाँ
फिर मैंने इग्नोर कर दिया दोबारा। फिर बोलने लग गए कि चलो मैं दरोगा हूँ, थाने चलो मेरे साथ।
हम्म। ये अपने आप को पुलिस अधिकारी बता रहे थे?
हाँ हाँ जी, कह रहे मैं थाने चलो, और मैं थाने यही है मेरा गाँव में।
हाँ हाँ। ये जो दो लोग खड़े हैं इनमें से कौन सा अधिकारी बता रहा है अपने आप को?
हाँ, बड़े वाला।
टोपी वाला या दूसरा?
दूसरा था।
दूसरा, ओके।
हाँ जी, वो बता रहा था मुझे।
अ, फिर क्या हुआ?
फिर कुछ नहीं, वो मेरे चाचा मेरे साथ थे, punjab police है वो भी, उन्हें मैंने बुलाया।
हम्म हम्म। चाचा तुम्हारे punjab police में है?
हाँ जी, वो अरे punjab police है, इन्हें मैंने बुलाया, फिर इन्होंने बात करी।
हम्म हम्म, अच्छा। हम्म हम्म हम्म। यानी नकली पुलिस अधिकारी बन के आपको परेशान कर रहे थे।
हाँ हाँ जी।
ठीक।
ਜਾਂਚ ਅਧਿਕਾਰੀ ਐਸਆਈ ਬਲਜਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਜਦੋਂ ਸੂਚਨਾ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਉਕਤ ਦੋਵੇਂ ਨੌਜਵਾਨਾਂ ਨੂੰ ਥਾਣੇ ਲੈ ਆਂਦਾ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀ ਪੀਸੀਆਰ ਵੱਲੋਂ ਕਿ bus stand 'ਤੇ ਕੋਈ ਝਗੜਾ ਹੋਇਆ, ਤੁਸੀਂ ਉੱਥੇ ਪਹੁੰਚੋ। ਜਿੱਥੇ ਮੈਂ bus stand ਦੇ ਮੌਕੇ 'ਤੇ ਗਿਆ, ਉੱਥੇ ਪੀਸੀਆਰ ਵਾਲੀ ਜਿਹੜੀ ਦੋ ਟੀਮ ਸੀ ਪਹਿਲਾਂ ਸਾਡੀ ਖੜ੍ਹੀ ਸੀ ਅਤੇ ਉਹਨਾਂ ਲਾਗੇ ਦੋ ਨੌਜਵਾਨ ਖੜ੍ਹੇ ਸੀਗੇ ਅਤੇ ਉਹਨਾਂ ਨੂੰ ਫਿਰ ਮੈਂ ਨਾਲ ਲੈ ਕੇ ਇੱਥੇ ਥਾਣਾ ਸਿਟੀ ਆ ਗਿਆ ਜੀ। ਅਤੇ ਮਗਰੇ ਜਿਹੜੇ ਕੰਪਲੇਂਟਡ ਸੀ ਵਰਿੰਦਰ ਕੁਮਾਰ, ਜਿਹੜੇ ਕਿ ਉਹ ਵੀ ਸਾਡੇ punjab police ਦੇ ਵਿੱਚ, ਜਿ- ਜਿਹਨਾਂ ਦੱਸਿਆ ਕਿ ਮੈਂ punjab police ਪਟਿਆਲੇ ਵਿੱਚ ਵੂਮਨ ਸੈੱਲ ਵਿੱਚ ਲੱਗਾ, ਉਹ ਵੀ ਆਪਣੇ ਪਰਿਵਾਰ ਸਮੇਤ ਸਾਡੇ ਪੁਲਿਸ ਸਟੇਸ਼ਨ ਆ ਗਏ ਸੀ। ਇਹਨਾਂ ਦੋਨਾਂ ਧਿਰਾਂ ਨੂੰ ਲੈ ਕੇ ਮੈਂ ਐਸਐਚਓ ਸਾਹਿਬ ਦੇ ਮੱਥੇ ਲਾ ਦਿੱਤਾ ਸੀਗਾ। ਮੁੜ ਕੇ ਵਰਿੰਦਰ ਕੁਮਾਰ ਨੇ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਹੈ, ਕਹਿੰਦਾ ਸੀ ਜੇ ਮੇਰੇ ਨਾਲ ਭਤੀਜਾ ਸੀ ਉਹ bus stand 'ਤੇ ਬੈਠਾ ਸੀਗਾ, ਉਹਦੇ ਨਾਲ ਇਹਨੇ ਬਦਤਮੀਜ਼ੀ ਕੀਤੀ ਹੈ ਅਤੇ ਮੁੜ ਕੇ ਇਹਨਾਂ ਲੋਕ ਕਹਿੰਦੇ ਸਾਡੇ ਕੋਲ ਮਾਫੀ ਮੰਗ ਲਈ ਹੈ, ਹੁਣ ਅਸੀਂ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਸਾਨੂੰ ਇਹ ਵੀ ਪਤਾ ਚੱਲਿਆ ਵੀ ਇਹ ਜਿਹੜੇ ਦੋ ਬੰਦੇ ਆ, ਇਹ ਆਪਣੇ ਆਪ ਨੂੰ ਦੱਸ ਉੱਥੇ ਕਹਿੰਦੇ ਸੀ ਅਸੀਂ ਪੁਲਿਸ ਮੁਲਾਜ਼ਮ ਹਾਂ।
ਜ਼ਿਕਰਯੋਗ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੋਵੇ, ਸਗੋਂ ਇਸ ਤੋਂ ਪਹਿਲਾਂ ਵੀ ਸੂਬੇ ਭਰ ਤੋਂ ਕਈ ਖਬਰਾਂ ਅਜਿਹੀਆਂ ਆਈਆਂ ਹਨ ਜਿਨ੍ਹਾਂ ਵਿੱਚ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਮਾਮਲੇ ਸ਼ਾਮਲ ਹਨ। ਦੇਖਣਾ ਹੋਵੇਗਾ ਕਿ ਹੁਣ ਇਸ ਮਾਮਲੇ ਵਿੱਚ ਫਗਵਾੜਾ ਪੁਲਿਸ ਕੋਈ ਠੋਸ ਕਾਰਵਾਈ ਕਰਦੀ ਹੈ ਜਾਂ ਫਿਰ ਇਸ ਮਾਮਲੇ ਨੂੰ ਵੀ ਜਾਂਚ ਦੀਆਂ ਫਾਈਲਾਂ ਵਿੱਚ ਹੀ ਦਫਨ ਕਰ ਦਿੱਤਾ ਜਾਵੇਗਾ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।